ਲੈ ਐਂ ਕਰਦੀ ਹਾਂ, ਫਟਾਫਟ, ਸ਼ੁਕਰ ਹੈ ਮੈਂ ਦਾਲ ਦੂਲ ਧਰਤੀ, ਇੰਨੇ ਨੂੰ ਜੇ ਆ ਜਾਣਗੇ ਕਹਿ ਤਾਂ ਦਊਂਗੀ ਮੈਂ ਤਾਂ ਕੱਦੀ ਆਈ ਬੈਠੀ ਆ।
ਉਹ ਵੀ ਨਾ ਚਾਹ ਧਰ ਕੇ ਬਹਿ ਗਈ, ਇੰਨਾ ਟਾਈਮ ਲਵਾਤਾ। ਲੈ ਮੇਰੀ ਧੀ ਤਾਂ ਉਹ ਬੈਠੀ ਆਈ।
ਚੱਲ ਸ਼ੁਕਰ ਆ, ਬਚ ਗਈ ਅੱਜ ਤਾਂ।
ਨੀ ਧੀਏ, ਇੰਨਾ ਟਾਈਮ ਕਿਉਂ ਲਾ ਕੇ ਆਈ ਐ? ਉਹ ਸੱਤਾ ਨਾ ਹਾਲ ਹਾਲ ਕਰਦਾ ਤੀ।
ਲੈ ਬੇਬੇ, ਮੈਂ ਤੈਨੂੰ ਦੱਸਿਆ ਤਾਂ ਸੀਗਾ, ਹੁਣ ਇਹੋ ਜਿਹੇ ਕੰਮਾਂ 'ਚ ਟਾਈਮ ਤਾਂ ਲੱਗ ਹੀ ਜਾਂਦਾ ਹੁੰਦਾ। ਨਾਲੇ ਤੂੰ ਦੱਸ, ਤੂੰ ਕਿੱਥੇ ਸੀਗੀ? ਮੈਂ ਤਾਂ ਨਾਲੇ ਕੱਦੀ ਆਈ ਬੈਠੀ ਹਾਂ, ਦੇਖ ਮੈਂ ਤਾਂ ਦਾਲ ਵੀ ਧਰਤੀ, ਤੂੰ ਕਿੱਥੇ ਵਗ ਗਈ ਸੀ?
ਉਹ ਦਾਲ ਧਰ ਲਈ, ਮੈਂ ਤਾਂ ਤੇਰੀ ਚਾਚੀ ਕੋਲੇ ਨਾ ਸਬਜ਼ੀ ਪੁੱਛਣ ਗਈ ਸੀ। ਆਹ ਰੋਜ਼ ਦਾਲਾਂ ਖਾ ਖਾ ਕੇ ਨਾ ਸਾਰੇ ਟੱਬਰ ਦਾ ਜੀ ਅੱਕਿਆ ਪਿਆ ਹੈ।
ਬੇਬੇ, ਤੈਨੂੰ ਮੈਂ ਕਿੰਨੀ ਵਾਰੀ ਕਿਹਾ ਵੀ ਤੂੰ ਐ ਹਨਾ ਗਵਾਂਢੀਆਂ ਦੇ ਦਾਲ ਦੂਲ ਪੁੱਛਣ ਜਾਂ ਸਬਜ਼ੀ ਸੁਬਜ਼ੀ ਪੁੱਛਣ ਨਾ ਜਾਇਆ ਕਰ, ਤੈਨੂੰ ਪਤਾ ਵੀ ਆਹ ਸੱਤਾ ਗੁੱਸਾ ਕਰਦਾ, ਫੇਰ ਬੋਲੂਗਾ ਤੈਨੂੰ।
ਪੁੱਤ, ਔਖੇ ਵੇਲੇ ਨਾ ਸਾਰੇ ਕਿਤੇ ਜਾਣਾ ਪੈਂਦਾ ਹੈ, ਮੰਗਣਾ ਵੀ ਪੈਂਦਾ ਜੇ ਲੋੜ ਪਵੇ।
ਜਾਣਾ ਤਾਂ ਪੈਂਦਾ ਬੇਬੇ, ਕੋਈ ਨਹੀਂ, ਆਪਣੇ ਘਰ 'ਚ ਜਿਹੜੀ ਵੀ ਰੁੱਖੀ ਮਿੱਸੀ ਹੈਗੀ ਆ ਉਹਦੇ ਨਾਲ ਗੁਜ਼ਾਰਾ ਕਰ ਲਿਆ ਕਰੋ। ਨਾਲੇ ਹੁਣ ਤਾਂ ਚੱਲ ਵਧੀਆ ਸੁੱਖ ਨਾਲ ਮੈਂ ਵੀ ਕੰਮ ਕੀਤੇ ਲੱਗ ਜੂੰਗੀ ਕਿਸੇ ਪਾਸੇ।
ਚਲ ਇਹ ਤਾਂ ਧੀਏ ਤੇਰੀ ਗੱਲ ਸਿਆਣੀ ਹੈ, ਗਾਹਾਂ ਤੋਂ ਨਹੀਂ ਜਾਂਦੀ ਫਿਰ।
ਬੇਬੇ ਮੇਰੀ ਗੱਲ ਸੁਣ, ਮੈਂ ਨਾ ਉੱਪਰ ਕੱਪੜੇ ਸੁੱਕਣੇ ਪਾ ਰੱਖੇ ਨੇ, ਉਹ ਚੱਕ ਲਿਆਵਾਂ, ਬੁਰਾ ਹਾਲ ਹੋ ਗਿਆ ਹੋਊਗਾ, ਧੁੱਪ ਇੰਨੀ ਚੜ ਰਹੀ ਆ।
ਜੇ ਚੱਕ ਲਿਆ, ਚੱਕ ਲਿਆ ਪੁੱਤ, ਕੋਈ ਨਾ ਕੋਈ ਨਾ।
ਤੂੰ ਮਾੜਾ ਜਿਹਾ ਦਾਲ 'ਚ ਕੱਟ ਸੀ ਫੇਰ।
ਲੈ ਮੁੰਡੇ ਜਿਹਨੂੰ ਵੀ ਇੰਨੀ ਬਹਿਤ ਪੈ ਰਿਹਾ, ਉਹੀ ਬੁੜ ਬੁੜ ਕਰੀ ਗਿਆ। ਲੈ ਜਵਾਕੜੀ ਨਾ ਸਾਰਾ ਕੰਮ ਕਰੀ ਬੈਠੀ ਹੈ ਮੇਰੇ ਆਉਂਦੀ ਨੂੰ, ਉਹ ਵੀ ਬਾਹਲਾ ਸੱਕੀ ਹੋ ਰਿਹਾ ਹੁਣ, ਉਹਨੂੰ ਕੌਣ ਸਮਝਾਵੇ।
ਹੈਲੋ।
ਹਾਏ ਹਾਏ, ਇੱਕ ਤਾਂ ਮੱਚੀ ਨਾ ਹਵਾ ਵਾਲੀ ਐ, ਅੱਖਾਂ ਭੰਨਤੀਆਂ ਧੂਏ ਜਿਹੇ ਨੇ। ਜੇ ਕਿਤੋਂ ਚਾਰ ਪੈਸੇ ਆਉਣ ਆ ਗੈਸ ਭਰਾ ਆ। ਹੁਣ ਤਾਂ ਨਾ ਗਰਮੀ ਚ ਰੋਜ਼ ਦੀ ਨੇਰੀ ਚੱਲਿਆ ਕਰੋ। ਉਹ ਜਵਾਕੜੀ ਵੀ ਕੀ ਕਰੂ ਵਿਚਾਰੀ।
ਬੇਬੇ, ਬੇਬੇ,
ਲੈ ਮੈਨੂੰ ਲੱਗਦਾ ਇਹ ਵੀ ਉੱਠ ਖੜਿਆ। ਬੇ ਆ ਜਾ ਆ ਜਾ ਪੁੱਤ, ਚੁੱਲ੍ਹੇ ਮੂਹਰੇ ਹੀ ਆ ਮੈਂ।
ਬੇਬੇ, ਆਹ ਦੇਖ ਲੈ, ਹਲੇ ਤੱਕ ਨਹੀਂ ਆਈ ਮਨੂ, ਪਤਾ ਨਹੀਂ ਕਿੱਧਰ ਨਿਕਲੀ ਆ।
ਹਾਏ ਹਾਏ ਵੇ ਵੇ ਪੁੱਤ, ਐ ਨਾ ਬੋਲਿਆ ਕਰ ਤੂੰ ਸਾਰਾ ਦਿਨ। ਇਹ ਤਾਂ ਮੈਨੂੰ ਹੀ ਭੁਲੇਖਾ ਲੱਗ ਗਿਆ ਤੀ, ਇਹਨੇ ਤਾਂ ਆ ਕੇ ਸਾਰਾ ਕੰਮ ਕਰਕੇ ਆਹ ਦਾਲ ਵੀ ਧਰੀ ਬੈਠੀ ਹੈ, ਸਾਰਾ ਕੰਮ ਕਰੀ ਬੈਠੀ ਹੈਗੀ।
ਅੱਛਾ, ਫਿਰ ਮੈਨੂੰ ਲੱਗਦਾ ਮੈਂ ਜ਼ਿਆਦਾ ਟਾਈਮ ਸੌਂ ਗਿਆ, ਮੈਨੂੰ ਪਤਾ ਨਹੀਂ ਲੱਗਿਆ।
ਹਾਂ।
ਤੇ ਨਾਲੇ ਬੇਬੇ, ਫੇਰ ਵੀ ਇਹਨੂੰ ਕੱਲੀ ਨੂੰ ਬਾਹਰ ਨਾ ਭੇਜਿਆ ਕਰ।
ਵੇ ਪੁੱਤ, ਤੂੰ ਚੁੱਪ ਰਿਹਾ ਕਰ, ਮੈਂ ਆਪੇ ਹੀ ਕਰ ਲੂੰ ਸਭ ਕੁਛ, ਐਂ ਨਹੀਂ ਬੋਲਦੇ ਹੁੰਦੇ।
ਚੱਲ ਬੇਬੇ, ਐਂ ਕਰੋ, ਤੁਸੀਂ ਰੋਟੀ ਬਣਾ ਲਓ, ਭੁੱਖ ਲੱਗੀ ਪਈ ਆ, ਮੈਂ ਉਹਨੇ ਨਾ ਆਇਆ ਆਉਣਾਗਾ।
ਤੁਸੀਂ ਬੇਬੇ ਨੂੰ ਕਾਹਤੋਂ ਕਹੀ ਜਾਂਦੇ ਹੋ ਰੋਟੀ ਨੂੰ? ਮੈਨੂੰ ਕਹਿ ਦੋ, ਕੋਈ ਨਹੀਂ ਤੁਹਾਡੇ ਲਈ ਰੋਟੀ ਮੈਂ ਬਣਾ ਦਿੰਦੀ ਆ। ਤੇ ਨਾਲੇ ਹਾਂ ਸੱਚ, ਤੁਸੀਂ ਕੰਮ ਦਾ ਪਤਾ ਕਰਨ ਗਏ ਸੀ, ਕੀ ਬਣਿਆ? ਹੋਇਆ ਕੋਈ ਹੱਲ ਕੰਮ ਦਾ?
ਤੂੰ ਕੰਮ ਦਾ ਫਿਕਰ ਨਾ ਕਰ, ਤੈਨੂੰ ਭੁੱਖੀ ਨਹੀਂ ਮਰਨ ਦਿੰਦਾ ਮੈਂ, ਜੋ ਮਰਜ਼ੀ ਕਰਾਂ।
ਲੈ ਮੈਂ ਤਾਂ ਤੁਹਾਡੇ ਨਾਲ ਵੈਸੇ ਹੀ ਗੱਲ ਕਰਦੀ ਆ, ਤੁਸੀਂ ਇੰਨਾ ਗੁੱਸਾ ਕਾਹਤੋਂ ਕਰੀ ਜਾਂਦੇ ਹੋ?
ਚੱਲ ਛੱਡ ਯਾਰ, ਤੂੰ ਤੂੰ ਰੋਟੀ ਬਣਾ ਲਾ, ਚੱਲ ਮੈਂ ਨਹਾ ਕੇ ਆਉਣਾ ਗਾ।
ਹਾਂ ਠੀਕ ਆ, ਜਾ ਕੇ ਨਹਾ ਲਓ, ਮੈਂ ਰੋਟੀ ਬਣਾ ਦਿੰਦੀ ਆ।
ਨੀ ਧੀਏ, ਮੈਂ ਪਵਾਉਣੀ ਆ ਤੇਰੇ ਨਾਲ ਮਾੜੀ ਮੋਟੀ ਹੱਥ ਪੜੱਥੀ ਜੀ।
ਬੇਬੇ, ਉਹ ਤਾਂ ਤੇਰੀ ਗੱਲ ਚੱਲ ਮੈਂ ਮੰਨਦੀ ਆ, ਪਰ ਆ ਦੇਖ ਲਾ, ਮੈਂ ਹੁਣ ਕੋਈ ਮਾੜੀ ਚੰਗੀ ਗੱਲ ਕਰੀ ਸੀ? ਮੈਂ ਤਾਂ ਸਹੀ ਗੱਲ ਕਰੀ ਸੀ, ਉੱਤੋਂ ਦੀ ਮੈਨੂੰ ਦੇ ਲਾ ਪੁੱਠਾ ਹੀ ਜਵਾਬ ਦਿੰਦਾ ਵੀ ਤੈਨੂੰ ਭੁੱਖੀ ਨਹੀਂ ਮਰਨ ਦਿੰਦਾ।
ਨੀ ਪੁੱਤ, ਇਹਦਾ ਗੁੱਸਾ ਨਾ ਕਰ ਕਰ, ਇਹ ਤਾਂ ਸੁਭਾਅ ਹੀ ਆ ਪਹਿਲੇ ਤੈਨੂੰ ਐ ਬੋਲਣ ਦਾ। ਤੂੰ ਸਿਆਣੀ ਬਣ ਕੇ ਰਿਹਾ ਕਰ ਮੇਰੀ ਧੀ।
ਚੱਲ ਠੀਕ ਆ ਬੇਬੇ, ਤੂੰ ਆ ਦਾਲ ਦੇਖ ਲਾ, ਮੈਂ ਤੈਨੂੰ ਆਟਾ ਉਟਾ ਗੁੰਨ ਦਿੰਦੀ ਆ ਤੇ ਨਾਲੇ ਕੱਪੜੇ ਧਰ ਦਿੰਦੀ ਆ, ਫੇਰ ਹੀ ਤੈਅ ਲਾਉਂਗੀ। ਪਹਿਲਾਂ ਇਹਨੂੰ ਰੋਟੀ ਬਣਾ ਕੇ ਦੇ ਦਾਂ, ਭੁੱਖ ਲੱਗ ਰਹੀ ਹੋਣੀ ਆ।
ਚੱਲ ਤੈਂ ਤਾਂ ਪੁੱਤ ਮੈਂ ਆਪੇ ਹੀ ਲਾ ਲੂੰਗੀ ਫਿਰ ਹੈਂ।
ਚੱਲ ਠੀਕ ਆ।
ਹਾਂ, ਮੈਂ ਦੇਖਦੀ ਹਾਂ ਜੇ ਬਣ ਗਈ ਹੋਊਗੀ ਦਾਲ। ਠੀਕ ਹੈ, ਇਹ ਕਿਹੜਾ ਮੱਤ ਦੀ ਛੇ ਛੇਤੀ ਬਣੂਗੀ ਹੁਣ, ਘੰਟਾ ਹੋ ਗਿਆ ਧਰੀ ਨੂੰ। ਲੈ ਹੋਰ ਅੱਗ ਮਚਾਉਣੀ ਪਊ, ਗੈਸ ਤਾਂ ਭਰਾਉਣਾ ਪਊਗਾ। ਕਿੰਨਾ ਕੁ ਚਿਰ ਐਂ ਸਾਰੂੰਗੀ? ਅੱਖਾਂ ਫੁੱਟ ਗਈਆਂ, ਦਿਖਣੋਂ ਵੀ ਹਟ ਗਿਆ। ਹਾਏ ਹਾਏ।
ਉਹ ਕੀ ਕਰੀਏ, ਮੈਂ ਤਾਂ ਆਪ ਦੁਖੀ ਹੋ ਰਿਹਾ ਯਾਰ। ਹੋਰ ਹੁਣ ਸਾਰਾ ਦਿਨ ਕਲੇਸ਼ ਕਲੇਸ਼ ਕਲੇਸ਼। ਇੱਕ ਮਿੰਟ, ਮੈਂ ਬਾਅਦ ਚ ਕਰਦਾ ਫੋਨ। ਜਸਨ ਓਏ, ਓ ਮੁੰਡਿਆ।
ਹਾਂ, ਹਾਂਜੀ ਡੈਡੀ।
ਉਰੇ ਆ ਪੁੱਤ।
ਸਤਿ ਸ਼੍ਰੀ ਅਕਾਲ ਡੈਡੀ।
ਸਤਿ ਸ੍ਰੀ ਅਕਾਲ ਤਾਂ ਠੀਕ ਹੈ, ਪਰ ਮੂੰਹ ਕਰਕੇ ਲੰਘਦਾ ਆਪਣੇ ਬਾਪ ਨੂੰ ਦੇਖ ਕੇ ਓਏ, ਹੈਂ?
ਮੈਨੂੰ ਐਂ ਸੀਗਾ ਕੋਈ ਜ਼ਰੂਰੀ ਕੰਮ ਕਰ ਰਹੇ ਹੋਵੋਗੇ ਤੁਸੀਂ ਹੁਣ ਵੀ।
ਜ਼ਰੂਰੀ ਕੰਮ ਕਰ ਰਹੇ ਹੋਵੋਗੇ? ਜੇ ਮੈਂ ਜ਼ਰੂਰੀ ਕੰਮ ਵੀ ਕਰਾਂ ਤਾਂ ਵੀ ਤੇਰਾ ਹੱਕ ਬਣਦਾ ਹੈ ਵੀ ਡੈਡੀ ਦੇ ਆ ਕੇ ਪੈਰੀਂ ਹੱਥ ਲਾਵੇਂ ਜਾਂ ਸਤਿ ਸ੍ਰੀ ਅਕਾਲ ਬੁਲਾਵੇਂ।
ਉਹ ਮੈਂ ਤਾਂ ਨਹੀਂ ਬੁਲਾਈ, ਮਾਂ ਕਿਸੇ ਦਾ ਜ਼ਰੂਰੀ ਫੋਨ ਆਇਆ ਹੁੰਦਾ ਕਦੇ, ਮਾਂ ਫਿਰ ਮੈਂ ਆ ਕੇ ਤੁਹਾਨੂੰ ਦਿੱਕਤ ਦਊਂਗਾ, ਤੁਹਾਨੂੰ ਚੰਗਾ ਨਹੀਂ ਲੱਗਣਾ।
ਹੂੰ, ਮੇਰੀ ਗੱਲ ਸੁਣ ਲੈ, ਜਿੰਨੀਆਂ ਕਮਾਈਆਂ ਕਰਦੇ ਆ ਨਾ, ਤੇਰੇ ਕਰਕੇ ਕਰਦਾ ਮੈਂ, ਤੇਰੇ ਕਰਕੇ।
ਉਹ ਡੈਡੀ, ਮੈਨੂੰ ਪਤਾ ਕਰਦੇ ਤੁਸੀਂ ਮੇਰੇ ਕਰਕੇ ਹੋ, ਪਰ ਮੈਨੂੰ ਤਾਂ ਕੋਈ ਫਾਇਦਾ ਹੁੰਦਾ ਨਹੀਂਗਾ।
ਮੇਰੀ ਗੱਲ ਸੁਣ ਪੁੱਤ, ਮੈਨੂੰ ਪਤਾ ਤੂੰ ਕਾਹਤੋਂ ਗੁੱਸੇ ਹੈ। ਤੂੰ ਐਂ ਗੁੱਸੇ ਹੈ ਵੀ ਮੇਰੇ ਡੈਡੀ ਨੇ ਮੈਨੂੰ ਪੈਸੇ ਨਹੀਂ ਪਾਏ। ਮੈਂ ਜਾਣ ਕੇ ਨਹੀਂ ਪਾਉਂਦਾ ਤੈਨੂੰ ਪੈਸੇ। ਪਤਾ ਕਾਹਤੋਂ? ਵੀ ਤੈਨੂੰ ਪੈਸੇ ਦੀ ਅਹਿਮੀਅਤ ਪਤਾ ਲੱਗ ਜੇ ਵੀ ਪੈਸਾ ਕੀ ਚੀਜ਼ ਹੈ, ਕਦਰ ਕਰੇ ਤੂੰ ਪੈਸੇ ਦੀ ਕਦਰ।
ਉਹ ਡੈਡੀ, ਕਦਰ ਤਾਂ ਮੈਂ ਬਥੇਰੀ ਕਰਦਾ ਪੈਸੇ ਦੀ, ਮੈਂ ਕਿਹੜਾ ਤੁਹਾਡੇ ਤੋਂ ਕੋਈ ਫਾਲਤੂ ਪੈਸਾ ਮੰਗਦਾ। ਉਹ ਜਿਹੜੇ ਫੀਸ ਦੇ ਹੁੰਦੇ ਨੇ ਉਹ ਤਾਂ ਜ਼ਰੂਰੀ ਨੇ, ਉਹ ਪਾ ਦਿਆ ਕਰੋ ਬਸ ਇਕੱਲੇ।
ਓਏ ਕੋਈ ਨਾ, ਪਾ ਦਾਂਗੇ ਪੁੱਤ, ਪਾ ਦਾਂਗੇ, ਜਿੰਨੇ ਮਰਜ਼ੀ ਪੈਸੇ ਪਵਾ ਲਈ। ਗੱਲ ਹੈ ਕੋਈ? ਨਾਲੇ ਆ ਗਈ ਤੇਰੀ ਮਾਂ। ਤੇਰੀ ਮਾਂ ਕਹਿੰਦੀ ਤੀ, ਕਹਿੰਦੀ ਮੁੰਡਾ ਤੁਰ ਕੇ ਫਿਰਦਾ ਹੈ। ਤੂੰ ਐ ਦੱਸ, ਹੋਰ ਕੀ ਚੀਜ਼ ਲੈਣੀ ਹੈ? ਮੋਟਰਸਾਈਕਲ ਲੈਣਾ ਹੈ ਕਿ ਗੱਡੀ ਲੈਣੀ ਹੈ? ਬੋਲ।
ਮੋਟਰਸਾਈਕਲ ਨੂੰ ਤਾਂ ਛੱਡ, ਪਹਿਲਾਂ ਤਾਂ ਪਰਮਾਤਮਾ ਦਾ ਮੈਂ ਅੱਜ ਲੱਖ ਲੱਖ ਸ਼ੁਕਰ ਕਰਦੀ ਆਂ ਕਿ ਸੂਰਜ ਦੂਜੇ ਪਾਸੋਂ ਚੜਿਆ ਹੈ। ਮੈਨੂੰ ਤਾਂ ਇੰਨੀ ਖੁਸ਼ੀ ਹੋਈ ਵੀ ਮੁੰਡੇ ਨਾਲ ਬਹਿ ਕੇ ਤੂੰ ਚਾਰ ਗੱਲਾਂ ਕਰਦਾ ਹੈ। ਮੇਰੇ ਤਾਂ ਇਹੀ ਖੁਸ਼ੀ ਨਹੀਂ ਚੱਕੀ ਜਾਂਦੀ ਆ।
ਹੂੰ
ਨਹੀਂ ਤਾਂ ਦੇਖ ਲੈ ਪੁੱਤ, ਤੇਰੇ ਪਿਓ ਨੂੰ ਟਾਈਮ ਨਹੀਂ ਲੱਗਦਾ ਕਿਉਂਕਿ ਕੰਮ ਹੀ ਇੰਨੇ ਉਲਝੇ ਹੋਏ ਨੇ।
ਤੂੰ ਤਾਂ ਨਾ ਹੋਰੇ ਗੱਲਾਂ ਕਰਨ ਲੱਗ ਗਈ, ਹੋਰੇ ਗੱਲਾਂ ਕਰਨ ਲੱਗ ਗਈ। ਮੈਨੂੰ ਲੱਗਦਾ ਤੂੰ ਵੀ ਇਹਦੇ ਮਗਰ ਲੱਗਦਾ ਓਏ, ਹੈ?
ਮੇਰੇ ਮਗਰ ਨਹੀਂ ਲੱਗਦਾ ਇਹ। ਹੁਣ ਤਾਂ ਮੇਰਾ ਪੁੱਤ ਖੁਦ ਬਥੇਰਾ ਸਿਆਣਾ ਹੋ ਗਿਆ, ਹੁਣ ਤਾਂ ਇਹ ਆਪ ਹੀ ਬਥੇਰਾ ਸੋਚ ਲੈਂਦਾ।
ਉਹ ਬੱਸ ਕਰੋ ਤੁਸੀਂ ਦੋਏ, ਇਸੇ ਗੱਲ ਕਰਕੇ ਤਾਂ ਮੈਂ ਪਿੰਡ ਨਹੀਂ ਆਉਂਦਾ। ਆਪਦੀ ਰੌਲਾ ਪਾ ਕੇ ਬਹਿ ਜਾਂਦੇ ਹੋ, ਮਿੰਟ ਕੁ ਬਾਅਦ ਜਦੋਂ ਇਕੱਠੇ ਹੁੰਦੇ ਹੋ ਲੜਨ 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 ਲੜਨ।
ਉਹ ਤਾਂ ਮੈਂ ਨਹੀਂ ਲੜਦੀ, ਆ ਤੇਰਾ ਪਿਓ ਆ ਨਾ ਜਿਹੜਾ, ਇਹ ਬਾਹਰ ਦਾ ਪੁੱਠੀਆਂ ਗੱਲਾਂ ਕਰਦਾ, ਤਾਂ ਮੈਂ ਲੜਦੀ ਆ।
ਉਹ
ਸੱਚੀ ਗੱਲ ਤੋਂ ਲੜਦੀ ਆ ਪੁੱਤ ਮੈਂ।
ਹੋਰ ਇਹ ਇਹਦਾ ਮੂੰਹ 'ਚ ਜ਼ਬਾਨ ਹੀ ਨਹੀਂ ਇਹਦੇ, ਜਮੀ ਜੀਭ ਨਹੀਂ ਕੱਢਦੀ ਬਾਹਰ ਜਮੀ।
ਚੱਲ ਮੇਰੀ ਗੱਲ ਸੁਣ, ਆ ਵੱਡਾ ਤੌੜਾ ਲਿਆ ਦੇ, ਗਰਮੀ ਆ ਗਈ, ਮੈਂ ਪਾਣੀ ਦਾ ਭਰ ਕੇ ਰੱਖ ਲਿਆ ਕਰੂੰ, ਚੰਗਾ?
ਲੈ ਕੰਮ ਦੇਖ ਲੈ ਕਹੇ ਜੇ ਗਣਿਆ ਗਣਿਆ ਜਾਂਦੀ ਹੈ। ਵੱਡਾ ਤੌੜਾ ਲਿਆ ਦੇ, ਵੱਡੇ ਤੌੜੇ ਨੂੰ ਦੱਸ ਤੂੰ ਤਿੰਨ ਦਾ ਟੋਟਰੂਆਂ ਘਰੇ, ਤੌੜੇ ਨੂੰ ਦੱਸ ਕੀ ਕਰੇਂਗੇ ਵੱਡੇ ਨੂੰ? ਹੂੰ, ਨਾਲ ਮੇਰੀ ਗੱਲ ਸੁਣ ਲੈ, ਆਪਦੀ ਮਾਂ ਦੇ ਮਾਂ ਕਰਨ ਲੱਗਾ, ਸਮਝ ਗਿਆ ਗੱਲ? ਪੁੱਠੀਆਂ ਪੱਟੀਆਂ ਪੜਾਉਂਦੀ ਉਹ ਤੈਨੂੰ, ਮੈਨੂੰ ਪਤਾ ਹੈ। ਸਿਆਣਾ ਬਣ ਕੇ ਰਹਿ, ਠੀਕ ਹੈ? ਜੇ ਆਪਦੇ ਬਾਪ ਤੋਂ ਕੁਛ ਲੈਣਾ ਨਾ, ਨਜ਼ਾਰੇ ਲੈਣੇ ਨੇ ਆਪਦੇ ਬਾਪ ਦੇ ਪੈਸਿਆਂ ਤੇ, ਤਾਂ ਪੁੱਤ ਬਾਪ ਦੀ ਕਦਰ ਕਰਨਾ ਸਿੱਖ ਲੈ, ਮਾਂ ਤੋਂ ਨਹੀਂ ਕੁਛ ਮਿਲਣਾ, ਸਮਝ ਗਿਆ?
ਠੀਕ ਹੈ ਡੈਡੀ।
ਹਾਂ, ਨਾਲੇ ਇੱਕ ਗੱਲ ਸੁਣ, ਆ ਸ਼ਹਿਰ ਜਾ ਕੇ ਨਾ ਤੇਰੀ ਬੋਲੀ ਬਦਲ ਗਈ। ਉਹ ਨਹੀਂ ਡੈਡੀ, ਉਹ ਨਹੀਂ ਡੈਡੀ, ਇਹ ਕੀ ਹੁੰਦਾ? ਉਹ ਕੌਣ ਹੁੰਦਾ? ਜੀ ਕਿਆ ਕਰਦੇ ਨੇ ਬਾਪ ਨੂੰ, ਸਮਝ ਗਿਆ?
ਠੀਕ ਹੈ ਜੀ।
ਜਾ ਭੱਗ ਜਾ, ਤੂੰ ਤਾਂ ਮਰਜ਼ੀ ਦੀ ਗੱਲ ਜੀ। ਉਹ ਨਹੀਂ ਡੈਡੀ ਯਾਰ, ਉਹ ਨਹੀਂ ਯਾਰ, ਕਿੱਥੋਂ ਸ਼ਹਿਰੀ ਵੜ ਗਈ। ਹੂੰ, ਬਰਗਰ ਪੀਜੇ ਖਾ ਕੇ ਬੋਲੀ ਹੋਰ ਲਾਗੇ ਬੋਲਣ। ਹੂੰ। ਚਲੋ ਮੈਂ ਤਾਂ ਉਹਦਾ ਫੋਨ ਤੇ ਗੱਲ ਕਰਾਂ।
ਇੱਕ ਤਾਂ ਨਾ ਕਦੇ ਵੀ ਪਹਿਲੀ ਬੈਲ ਤੇ ਨਹੀਂ ਕਦੇ ਫੋਨ ਚੱਕਣਾ ਹੀ ਨਹੀਂ ਹੁੰਦਾ ਹੈਗਾ। ਇਹਨੂੰ ਕੀ ਹੋ ਗਿਆ ਅੱਜ ਕੱਲ੍ਹ, ਮੇਰਾ ਫੋਨ ਕਿਉਂ ਨਹੀਂ ਚੱਕ ਰਿਹਾ ਇਹ?
ਕੀ ਕਰਦੀ ਸੀ?
ਅ, ਕੁਛ ਨਹੀਂ, ਮੈਂ ਤਾਂ ਉਹ ਉਹ ਗੱਲ ਛੱਡੋ, ਮੈਂ ਨਾ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ।
ਚੱਲ ਜੇ ਕਰਨੀ ਹੈ ਚੱਜ ਦੀ ਕਰੀ, ਐਵੇਂ ਫਾਲਤੂ ਭਕਾਈ ਨਾ ਮਾਰੀ, ਮੇਰਾ ਪਹਿਲਾਂ ਹੀ ਸਿਰ ਦੁਖੀ ਜਾਂਦਾ।
ਮੈਂ ਤਾਂ ਤੁਹਾਨੂੰ ਐਂ ਕਹਿਣਾ ਸੀ, ਹੁਣ ਤੁਹਾਨੂੰ ਵੀ ਆਪਣੇ ਘਰ ਦੇ ਹਾਲਾਤਾਂ ਦਾ ਤਾਂ ਪਤਾ ਹੀ ਆ ਕਿ ਕਿੰਨਾ ਔਖਾ ਗੁਜ਼ਾਰਾ ਹੋ ਰਿਹਾ। ਤੁਹਾਡੇ ਸਿਰ 'ਤੇ ਤਾਂ ਘਰ ਚੱਲਦਾ ਸੀਗਾ, ਪਰ ਹੁਣ ਤੁਹਾਡੇ ਕੋਲ ਵੀ ਕੋਈ ਕੰਮ ਧੰਦਾ ਕਰਨ ਨੂੰ ਹੈ ਨਹੀਂਗਾ। ਤੁਸੀਂ ਮੈਨੂੰ ਨੌਕਰੀ ਕਰ ਲੈਣ ਦਿਓ ਨਾ, ਨਾਲੇ ਦੋ ਪੈਸੇ ਆਪਣੇ ਘਰ 'ਚ ਹੀ ਆਉਣਗੇ ਤੇ ਜਦੋਂ ਨੂੰ ਤੁਹਾਨੂੰ ਵੀ ਨੌਕਰੀ ਮਿਲ ਜੂਗੀ ਬਾਅਦ 'ਚ।
ਉਹ ਰਹਿਣ ਦੇ, ਕੋਈ ਲੋੜ ਨਹੀਂ ਹੈਗੀ, ਮੈਂ ਕਰੀ ਜਾਂਦਾ ਗਾ, ਕੋਈ ਨਾ ਕੋਈ ਤਾਂ ਹੀਲਾ ਹੋ ਹੀ ਜਾਊਗਾ, ਥੋੜ੍ਹੇ ਜਿਹੇ ਦਿਨ ਨੇਗੇ, ਆਪੇ ਹੀ ਸਰ ਜਾਊਗਾ। ਨਾਲੇ ਫੜਦਾ ਕਿਸ ਤੋਂ ਪੈਸੇ? ਨਾਲੇ ਜੇ ਤੈਨੂੰ ਇੰਨੀ ਤਕਲੀਫ ਆ ਨਾ, ਆਪਦੇ ਪੇਕੀ ਚਲੀ ਜਾ।
ਲੈ ਭਲਾ ਮੈਂ ਵੇਖੀ ਕਿਵੇਂ ਜਾ ਸਕਦੀ ਆ? ਆ ਲੋਕ ਕੀ ਕਹਿਣਗੇ ਵੀ ਜਦੋਂ ਤਾਂ ਵਧੀਆ ਟਾਈਮ ਸੀ ਉਹ ਤਾਂ ਇੱਥੇ ਰਹਿੰਦੀ ਸੀ, ਜਦੋਂ ਹੁਣ ਉਹਦੇ ਘਰਦਿਆਂ ਤੇ ਮਾੜਾ ਟਾਈਮ ਆ ਗਿਆ, ਹੁਣ ਸਾਥ ਛੱਡ ਕੇ ਭੱਜ ਗਈ।
ਹੋਰ ਫਿਰ ਕੀ ਕਰਾਂ? ਇੱਕ ਤਾਂ ਕੰਮ ਨਹੀਂ ਮਿਲ ਰਿਹਾ, ਇੱਕ ਤਾਂ ਤੂੰ ਕੰਮ ਤੇ ਜਾਏਂਗੀ, ਚੰਗਾ ਥੋੜੀ ਲੱਗਦਾਗਾ।
ਤੇ ਕੋਈ ਗੱਲ ਨਹੀਂ, ਕਦੇ ਨਾ ਕਦੇ ਤਾਂ ਤੁਹਾਨੂੰ ਮਿਲ ਹੀ ਜਾਊਗਾ ਕੰਮ, ਫਿਰ ਇਹ 'ਚ ਕਿੱਡੀ ਕੀ ਗੱਲ ਹੋ ਗਈ? ਨਾਲੇ ਮੈਂ ਕਿਹੜਾ ਕਿਤੇ ਦੂਰ ਜਾਣਾ ਆ, ਬੱਚਿਆਂ ਨੂੰ ਪੜ੍ਹਾਇਆ ਕਰੂੰਗੀ ਟਿਊਸ਼ਨ ਬਸ।
ਉਹ ਰਹਿਣ ਦੇ। ਨਾਲੇ ਇੱਕ ਗੱਲ ਕਹਾਂ ਨਾ, ਮੈਨੂੰ ਨਾ ਤੇਰੇ ਤੇ ਭੋਰਾ ਵੀ ਭਰੋਸਾ ਨਹੀਂ ਹੈਗਾ। ਨੌਕਰੀ ਤਾਂ ਦੂਰ ਦੀ ਗੱਲ ਹੈ।
ਚੰਗਾ, ਤੁਸੀਂ ਤਾਂ ਕਦੇ ਮੇਰੇ ਤੇ ਯਕੀਨ ਕਰਨਾ ਹੀ ਨਹੀਂ ਹੈਗਾ। ਆਹ ਗੱਲ ਆ ਤਾਂ ਐਂ ਹੀ ਫੜ ਕੇ ਰੱਖਿਓ ਬਸ ਗੱਲਾਂ ਨੂੰ, ਹੁਣ ਛੱਡਿਓ ਨਾ ਕਦੇ।
ਤੂੰ ਭੁੱਲ ਸਕਦੀ ਆ, ਮੈਂ ਨਹੀਂ ਭੁੱਲ ਸਕਦਾ। ਤੇਰੇ ਲਈ ਇਹ ਛੋਟੀ ਗੱਲ ਹੋਣੀ ਆ, ਪਰ ਮੇਰੇ ਲਈ ਬਹੁਤ ਵੱਡੀ ਹੈਗੀ। ਕਰਾਉਣਾ ਤੈਨੂੰ ਮੈਂ ਨੌਕਰੀਆਂ, ਦੋ ਮਿੰਟ ਆਰਾਮ ਕਰਨਾ ਸੀ, ਉਹ ਵੀ ਨਹੀਂ ਕਰਨ ਦਿੱਤਾ। ਦਿਮਾਗ ਖਰਾਬ ਕਰਕੇ।
ਹੂੰ, ਇਹ ਬੰਦਾ ਵੀ ਨਾ ਬਹੁਤ ਅਜੀਬ ਹੈ। ਇਹਦਾ ਤਾਂ ਉਹ ਕੰਮ ਹੈ, ਰੱਸੀ ਜਲ ਗਈ ਪਰ ਬਲ ਨਹੀਂ ਗਿਆ। ਖਾਣ ਨੂੰ ਇਹਦੇ ਕੋਲ ਕੋਈ ਰੋਟੀ ਨਹੀਂ ਹੈਗੀ, ਕੋਈ ਕੰਮ ਧੰਦਾ ਹੈ ਨਹੀਂਗਾ, ਭੁੱਖਾ ਮਰੀ ਜਾਂਦਾ, ਹਲੇ ਵੀ ਆਕੜ ਨਹੀਂ ਜਾਂਦੀ ਹੈਗੀ ਇਹਦੀ। ਕੋਈ ਨਹੀਂ, ਕਰੀ ਚੱਲ ਤੂੰ ਜੋ ਕਰਨਾ, ਮੈਂ ਵੀ ਉੱਪਰੋਂ ਉੱਪਰੋਂ ਮਿੱਠੀ ਆ, ਤੈਨੂੰ ਮੈਂ ਵੀ ਦੱਸੂਗੀ ਵੀ ਮੈਂ ਕੀ ਚੀਜ਼ ਆ।
ਤਿਆਰ ਤਾਂ ਮੈਂ ਹੋਏ ਗਿਆ, ਸੈੱਟ ਨੇ ਬਸ ਵਾਲ ਜੇ ਵੀ। ਪਰ ਇੱਕ ਗੱਲ ਹੈਗੀ ਆ, ਡੈਡੀ ਪਿਆਰ ਤਾਂ ਬਾਹਲਾ ਕਰਦਾ ਮੈਨੂੰ। ਦੇਖਦਾ ਅੱਜ ਕਹਿੰਦਾ ਸ਼ਾਪਿੰਗ ਕਰਾਉਣ ਲੈ ਕੇ ਜਾਣਾ। ਮੈਂ ਵੀ ਪਾਗਲ ਪਤਾ ਨਹੀਂ ਕੀ ਕੀ ਸੋਚੀ ਜਾਂਦਾ ਸੀਗਾ ਵੀ ਲੈ ਡੈਡੀ ਤਾਂ ਧਿਆਨ ਹੀ ਨਹੀਂ ਦਿੰਦਾ ਮੇਰੇ ਕਣੀ। ਦੇਖ ਲੈ ਪਰ ਅੱਜ ਸ਼ਾਪਿੰਗ ਤੇ ਲੈ ਕੇ ਜਾ ਰਿਹਾ। ਚੱਲ ਖੁਸ਼ ਤਾਂ ਬਹੁਤ ਜ਼ਿਆਦਾ ਆ ਮੈਂ, ਅੱਜ ਪਹਿਲੀ ਵਾਰ ਜਾ ਰਿਹਾ ਡੈਡੀ ਨਾਲ।
ਪੁੱਤ ਓਏ, ਓ ਪੁੱਤਾ।
ਹਾਂਜੀ ਡੈਡੀ।
ਹੋ ਗਿਆ ਤਿਆਰ?
ਬਸ ਡੈਡੀ ਤਿਆਰ ਹੀ ਆ।
ਕਹਿਲੇ ਕਸਰ ਰਹਿ ਗਈ ਕੋਈ?
ਨਾ ਨਾ, ਤਿਆਰ ਹੀ ਆ ਬਸ।
ਚੱਲ ਚੱਲ ਵਧੀਆ ਕਰ, ਚੱਲ ਚੱਲੀਏ ਫਿਰ। ਜਿਹੜਾ ਕੁਛ ਲੈਣਾ ਨਾ ਲੈ ਲਈ ਆਪਦਾ।
ਲੈ ਤਾਂ ਮੈਂ ਲੂੰਗਾ, ਪੈਸੇ ਪੂਸੇ ਚੱਕ ਲਏ ਤੁਸੀਂ?
ਕਮਾਲ ਦੀ ਗੱਲ ਐ, ਆਪਦੇ ਬਾਪ ਹੁੰਦੇ ਕਿਉਂ ਸੋਚ ਕਰਦਾ ਐ? ਲੈ ਆ ਖੜ ਗਿਆ ਕਿ ਮਗਰੋਂ ਡਰਾਏ ਦਿੱਤਾ ਸੀ ਹੈਂ।
ਮੈਂ ਕਿਹਾ ਮੇਰੀ ਗੱਲ ਤਾਂ ਸੁਣ ਲਓ।
ਹਾਂ।
ਵਕਤ ਤੁਸੀਂ ਜਾਇਓ, ਇਹਨੂੰ ਕਿਤੇ ਬਾਜ਼ਾਰ 'ਚ ਜਾ ਕੇ ਐਵੇਂ ਨਾ ਅਵਲਾ ਸਵਲਾ ਖਵਾ ਦਿਓ, ਐਵੇਂ ਤੇਲ ਵਾਲੀਆਂ ਚੀਜ਼ਾਂ ਖਾ ਕੇ ਬਿਮਾਰ ਹੋਊਗਾ।
ਹੂੰ।
ਜੇ ਬਾਹਲੀ ਜਿੱਦ ਕਰਦਾ ਹੋਇਆ ਨਾ, ਜੂਸ ਦਾ ਗਲਾਸ ਪਿਆ ਦੀ ਭੋਰਾ।
ਪਿਆ ਦਾਂਗੇ, ਪਿਆ ਦਾਂਗੇ। ਉਹੀ ਨਾ ਤੇਰਾ ਮੁੰਡਾ ਸੰਗਲੀ ਤੜਾ ਲੇ, ਕਦੇ ਮੂੰਹ ਮਾਰਨ ਲੱਗ ਜੇ ਉੱਤੇ।
ਉਹਨੂੰ ਐਂ ਕਹਿ ਕਿ ਪਾਪਾ ਸੰਗੜੀ ਤਾਂ ਤੇਰੇ ਨਹੀਂ ਪਾਈ ਗਈ ਸਾਡੇ ਤੋਂ ਹੈ।
ਦੇਖ ਲੈ ਡੈਡੀ।
ਚੱਲ ਕੋਈ ਨਹੀਂ, ਦਵਾ ਲੈ ਸਮਾਨ ਜਵਾਕ ਨੂੰ।
ਮੇਰੀ ਗੱਲ ਮੇਰੀ ਗੱਲ ਸੁਣ, ਜਿਹੜੀ ਜਿਹੜੀ ਚੀਜ਼ ਤੇ ਤੇਰਾ ਮੁੰਡਾ ਹੱਥ ਲਾਈ ਚੱਲੂ, ਸਾਰੀ ਚੀਜ਼ਾਂ ਦਬਾ ਦੂੰਗਾ।
ਹਾਂ। ਹਾਂ, ਮੈਨੂੰ ਐਂ ਦੱਸ, ਇਹਨੂੰ ਇਹ ਪੁੱਛ ਵਾਰ-ਵਾਰ ਵੀ ਤੇਰਾ ਮੁੰਡਾ ਕਾਹਤੋਂ ਕਹਿੰਦਾ?
ਉਹ ਫਿਰ ਤੂੰ ਹਰੇਕ ਗੱਲ ਤੇ ਕਹਿਣੀ ਹੁੰਦੀ ਐ, ਜੇ ਤਾਂ ਕਰੇ ਚੰਗਾ ਕੰਮ ਫਿਰ ਤਾਂ ਕਹਿੰਦੀ ਐ ਮੇਰਾ ਮੁੰਡਾ, ਜੇ ਕਰੇ ਮਾੜਾ ਕੰਮ ਫਿਰ ਕਹਿੰਦੀ ਐ ਤੇਰਾ ਮੁੰਡਾ। ਇਹ ਚੀਜ਼ ਐ। ਸਾਰੀਆਂ ਚੀਜ਼ ਸਾਰੀਆਂ ਚੀਜ਼ਾਂ ਦਬਾ ਦੂੰ, ਠੀਕ ਹੈ।
ਮਾੜਾ ਤਾਂ
ਊਂ ਤਾਂ ਮੁੰਡਾ ਤੇਰਾ ਹੀ ਸੋਹਣਾ ਲੱਗਦਾ ਬਥੇਰਾ, ਆਪਦੇ ਬਾਪ ਤੇ ਗਿਆ ਜਮੀ ਟੌਰ ਗੱਪੇ 'ਚ ਤਾਂ, ਠੀਕ ਹੈ।
ਹੂੰ
ਬਾਕੀ ਰਹਿੰਦੀ ਖੁੰਦੀ ਕਸਰ ਅੱਜ ਕੱਢ ਦਾਂਗੇ।
ਚੱਲ ਕੋਈ ਨਹੀਂ, ਕਹਿ ਦੇ ਕਹਿ ਡੈਡੀ ਜਵਾਕਾਂ ਦੀ ਸਰਦਾਰੀ ਪਿਓ ਸਰਤੀ ਹੁੰਦੀ ਆ, ਹਨਾ ਬਿਲੇ? ਜੇ ਤੂੰ ਨਾ ਚੀਜ਼ ਦਵਾਏਗਾ ਹੋਰ ਕੌਣ ਦਵਾਊਗਾ?
ਉਹਦਾ ਡੈਡੀ, ਉਹ ਮਾਂ, ਉਹਦਾ ਡੈਡੀ ਨੂੰ ਪਤਾ ਹੀ ਆ।
ਜਾ ਵਗ ਜਾ, ਮੁੜੇ ਆਇਓ ਟਾਈਮ ਨਾਲ, ਮੈਂ ਰੋਟੀ ਸਬਜ਼ੀ ਘਰੇ ਬਣਾਉਂਗੀ, ਉੱਥੇ ਆ ਕੇ ਖਾ ਲਿਓ।
ਕੋਈ ਨਾ ਕੋਈ ਨਾ, ਘਰੇ ਖਾ ਲਾਂਗੇ।
ਹੋਰ ਨਾ।
ਘਰੇ ਖਾਏਂਗੇ ਕਿ ਉੱਥੇ ਖਾਏਂਗੇ ਓਏ?
ਕਾਹਨੂੰ, ਬਾਅਦ ਚੋਂ ਦੇਖਾਂਗੇ ਡੈਡੀ।
ਐ ਦੇਖ ਲੈ, ਕੰਨਾਂ 'ਚ ਗੱਲਾਂ ਕਰਦਾ ਹੈ।
ਚੱਲ ਆ ਜਾ।